ਅਮਰਤਾ ਵੜਿੰਗ ਦੇ ਵੱਲੋਂ ਜੋ ਪੰਜੇ ਨੂੰ ਲੈ ਕੇ ਬਿਆਨ ਦਿੱਤਾ ਗਿਆ ਉਸ ਤੋਂ ਬਾਅਦ ਸਿੱਖ ਕੌਮ ਪੂਰਨ ਤੌਰ ਤੇ ਪੜਕੀ ਹੋਈ ਨਜ਼ਰ ਆ ਰਹੀ ਹੈ ਤੇ ਦੱਸਦੀ ਹੈ ਕਿ ਅਮਰਤਾ ਵੜਿੰਗ ਨੇ ਬੇਸ਼ੱਕ ਮਾਫੀ ਮੰਗ ਲਈ ਹੈ ਪਰੰਤੂ ਚੋਣ ਕਮਿਸ਼ਨ ਨੂੰ ਨੋਟਿਸ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਭੇਜਿਆ ਗਿਆ ਤੇ ਜਿਸ ਤੋਂ ਬਾਅਦ ਹੁਣ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਅਮਰਤਾ ਵੜਿੰਗ ਦੇ ਵੱਲੋਂ ਮਾਫੀ ਮੰਗ ਲਈ ਹੈ ਤਾਂ ਚੋਣ ਕਮਿਸ਼ਨ ਨੂੰ ਨੋਟਿਸ ਭੇਜਣ ਦੀ ਲੋੜ ਹੀ ਨਹੀਂ ਸੀ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਕਾਂਗਰਸ ਪਾਰਟੀ ਅਮਰਤਾ ਵੜਿੰਗ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਹੱਕ ਦੇ ਵਿੱਚ ਕਿਹਾ ਹੈ ਕਿ ਬਠਿੰਡਾ ਤੋਂ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਜਿਸ ਦੇ ਦੌਰਾਨ ਉਹਨਾਂ ਨੂੰ ਲੈ ਕੇ ਜਿਹੜੀ ਕਿ ਨਾਰਾਜ਼ਗੀ ਵੀ ਜਿਹੜੀ ਕਿ ਅਮਰਤਾ ਵੜਿੰਗ ਨੇ ਦਿਖਾਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਤੇ ਜਿਸ ਤੋਂ ਬਾਅਦ ਹੁਣੇ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਅਮਰਤਾ ਬੜਿਗ ਨੇ ਮਾਫੀ ਮੰਗ ਲਈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਤੋਂ ਦੱਸੋ ਜੀ ਅਕਾਲੀ ਦਲ ਨੇ ਇਹੋ ਜੀਆਂ ਸ਼ਿਕਾਇਤਾਂ ਆਉਣ ਵਾਲੇ ਸਮੇਂ 'ਚ ਕਿਉਂਕਿ ਇਹ ਬੁਖਲਾਹੜ ਦੀ ਨਿਸ਼ਾਨੀ ਹੈ ਤੋਂ ਉਸੇ ਮੈਨੂੰ ਦੱਸੋ ਕੀ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨਾਂ ਲਈ ਇਹਦੇ 'ਚ ਕੋਈ ਗੱਲ ਹੀ ਨਹੀਂ ਪਹਿਲੀ ਗੱਲ ਕਿਉਂਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਗੱਲ ਨਹੀਂ ਕਹੀ ਗਈ ਬੋਲਦਿਆਂ ਬੋਲਦਿਆਂ ਮੇਰੀ ਧਰਮ ਪਤਨੀ ਨੇ ਹੱਥ ਦੀ ਗੱਲ ਕਰਦਿਆਂ ਕਰਦਿਆਂ ਕਿਉਂਕਿ ਸੁਭਾਅ ਕੀ ਸੁਭਾਵਿਕ ਜਦੋਂ ਬੰਦਾ ਬੋਲ ਰਿਹਾ ਹੁੰਦਾ ਹੈ ਤਾਂ ਔਰੇ ਮਨ ਦੇ ਵਿੱਚ ਪਤਾ ਨਹੀਂ ਕੀ ਗੱਲਾਂ ਕਈ ਵਾਰੀ ਅਸੀਂ ਕੁਝ ਹੋਰ ਬੋਲਣਾ ਚਾਹੁੰਦੇ ਹੁੰਨੇ ਆ ਸਾਡੇ ਤੋਂ ਹੋਰ ਨਿਕਲ ਜਾਂਦਾ ਹੈ ਇਹ ਆਮ ਤੌਰ ਤੇ ਲੀਡਰਾਂ ਦਾ ਸਾਨੂੰ ਵੇਖਣ ਦਾ ਮਿਲਿਆ ਹੈ ਕਹਿਣ ਦਾ ਮਤਲਬ ਇਹ ਨਹੀਂ ਸੀ ਕਿ ਇਹ ਗੁਰੂ ਮਹਾਰਾਜ ਦਾ ਹੱਥ ਹੈ ਗੁਰੂ ਨਾਨਕ ਸਾਹਿਬ ਦਾ ਨਾ ਔਰ ਨਾਲ ਦੀ ਨਾਲ ਜਦੋਂ ਇਹ ਖਿਆਲ ਆਇਆ ਤੇ ਕਿਸੇ ਨੇ ਟਿੱਪਾ ਟਿੱਪਨੀ ਕੀਤੀ ਬਿਨਾਂ ਸੰਕੋਚ ਕਿਉਂਕਿ ਗੁਰੂ ਨਾਨਕ ਦੀ ਅਸੀਂ ਨਾਮਲੇਵਾ ਸੰਗਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਵਿਸ਼ਵਾਸ ਹੈ ਔਰ ਸਾਨੂੰ ਸਿਖਾਇਆ ਗਿਆ ਹੈ ਔਰ ਜਿਨੂੰ ਅਸੀਂ ਅਰਦਾਸ ਕਰਦੇ ਆ ਉਹਦੇ ਚ ਅਸੀਂ ਭੁੱਲ ਬਖਸ਼ਾਉਣੇ ਆ ਜੇ ਕਿਸੇ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ ਮੇਰੀ ਧਰਮਸਪੱਤੀ ਨੇ ਤੁਰੰਤ ਪ੍ਰਚਾਰ ਕਰਦਿਆਂ ਬੋਲਿਆ ਗਿਆ ਗੱਲ ਕੀਤੀ ਕਹਿਣਾ ਕੁਝ ਹੋਰ ਚਾਉਂਦੇ ਸੀ ਕਈ ਵਾਰੀ ਕੁਝ ਹੋਰ ਹੋਰਾ ਮਤਲਬ ਹੋ ਜਾਂਦਾ ਕੱਢ ਲਿਆ ਜਾਂਦਾ ਲੇਕਿਨ ਔਰੀ ਮਾਫੀ ਵੀ ਮੰਗੀ ਉਸ ਗੁਰੂ ਤੋਂ ਔਰ ਭੁੱਲ ਵੀ ਬਖਸ਼ਾਈ ਔਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਇਹਦੇ ਬਾਰੇ ਵੀ ਆਦਾ ਵੀਡੀਓ ਰਿਲੀਜ਼ ਕੀਤਾ ਔਰ ਕੱਲ ਅਸੀਂ ਤਾਂ ਦਸ਼ਮੇਸ਼ ਪਿਤਾ ਦੀ ਚਰਨਛੋਪਾ ਪ੍ਰਾਪਤ ਧਰਤੀ ਤੇ ਦੋਵੇਂ ਜਾਣੇ ਨਕਮਸਤਕ ਹੋ ਕੇ ਫਿਰ ਉੱਥੇ ਧਵਾਈ ਪੌੜੀਆਂ ਦੀ ਸੇਵਾ ਕਰਕੇ ਉੱਥੋਂ ਅਸ਼ੀਰਵਾਦ ਲੈ ਕੇ ਆਏ ਹਾਂ ਸੋ ਮੈਨੂੰ ਲੱਗਦਾ ਜੀ ਸਭ ਕੇ ਕੋਈ ਸ਼ਿਕਾਇਤ ਕਰੀ ਜਾਵੇ ਉਸ ਸ਼ਿਕਾਇਤ ਦਾ ਕੋਈ ਮਤਲਬ ਕਿਉਂਕਿ ਕਿਸੇ ਤੇ ਉਹ ਨਿੱਜੀ ਟਿੱਪਾ ਟਿੱਪਣੀ ਨਹੀਂ ਹੈ ਤੇ ਕਿਸੇ ਦਾ ਠੇਸ ਪਹੁੰਚੀ ਹੋਵੇ ਬਾਰੇ ਮਾਫੀ ਮੰਗ ਲਈ ਹੋਗਾ ਕਾਂਗਰਸ ਤੇ ਆਵਾਜ਼ੇ ਪਾ ਦਿੱਤਾ। ਭਗਵੰਤ ਮਾਨ ਨਾਲ ਤੇ ਪੋਸਟ ਵੀ ਨਹੀਂ ਹੋਣੀ। ਤੇ ਨਾ ਪਾਸਟ ਹੋਣਾ। ਜਿੱਦਣ ਇਲੈਕਸ਼ਨ ਮੁੱਕੀਏ ਵੈਸੇ ਹੀ ਪੋਸਟ ਆਊਟ ਹੋ ਜਾਣਾ। ਜਦੋਂ ਇਹਦਾ ਮਾਂਝਾ ਸੰਗਰੂਰ ਤੋਂ ਲੈ ਗਿਆ ਨਾ ਸੁਖਪਾਲ ਸਿੰਘ کہہ ਰਹੇ ਤੇ ਤੇ ਆਪਣੇ ਆਪ ਦੀ ਪੋਸਟਿੰਗ ਆਊਟ ਆਫ ਸਟੇਸ਼ਨ ਹੀ ਸਮਝੀ। ਨੰਬਰ 1। ਨੰਬਰ 2 35 ਸੀਟਾਂ ਪਿਛਲੀ ਵਾਰ ਪਾਰਲੀਮੈਂਟ 'ਚ ਲੜੇ ਸੀ। ਅੱਧਾ ਪਰਸੈਂਟ ਪੋਲ ਵੋਟ ਇਹਨਾਂ ਨੂੰ ਸਾਰੇ ਹਿੰਦੁਸਤਾਨ ਚਾਹੀ ਸੀ ਆਮ ਆਦਮੀ ਨੂੰ ਅੱਧਾ ਪਰਸੈਂਟ ਇੱਕ ਐਮਪੀ ਇਹਨਾਂ ਦਾ ਜਿੱਤਿਆ ਸੀ ਜਲੰਧਰ ਵਾਲਾ ਉਹ ਵੀ ਟਿਕਟ ਲੈ ਕੇ ਅਨਾਉਂਸ ਹੋਇਆ ਜਿਹੜਾ ਭੱਜ ਗਿਆ ਨਾ ਛੱਡ ਇਹਨਾਂ ਨਾਲ ਕਿਹੜੀ ਸਾਡੀ ਅਲਾਈਅੰਸ ਹੋਣੀ ਸੀ ਅਲਾਈਅੰਸ ਦੇ ਕਾਬਿਲ ਹੀ ਨਹੀਂ ਦੂਜੀ ਗੱਲ ਇਹ ਤੇ ਆਪਣੀ ਲੀਡਰਸ਼ਿਪ ਨਾਲ ਵੀ ਨਹੀਂ ਮੈਂ ਤੇ ਕਈ ਦਫਾ ਕਹਿ ਬੀਟਾ ਕੇਜਰੀਵਾਲ ਅੰਦਰ ਦਿੱਤਾ ਦਿਹਾੜੀ ਹੈ ਉਮਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਹੈ ਕੇਜਰੀਵਾਲ ਸਾਹਿਬ ਨੂੰ ਕਿ ਕੁਝ ਤੁਹਾਡੇ ਖਾਸ ਆਦਮੀਆਂ ਨੇ ਰਾਤ ਆਪਣੀ ਕੋਠੀ ਵਿੱਚ ਭੰਗੜਾ ਪਾਇਆ ਤੁਹਾਡੇ ਅੰਦਰੋਂ ਉਹਨੇ ਤੇ ਸਿੱਧਾ ਦੱਸਿਆ ਨਹੀਂ ਮੈਂ ਦੱਸ ਦਿੰਦਾ ਇਹਦੇ ਕਰ ਰਾਤ ਭੰਗੜਾ ਪੈਂਦਾ ਰਹੇ ਤੋ ਇਹਦੇ ਤੋਂ ਬਹੁਤੀ ਆਸ ਉਮੀਦ ਨਾ ਰੱਖੋ ਨਾ ਸੀਰੀਅਸਲੀ ਇਸ ਇਲੈਕਸ਼ਨ ਤੋਂ ਬਾਅਦ ਆਪ ਵੁਡ ਬੀ ਅ ਫਿਨਿਸ਼ ਚੈਪਟਰ ਪ੍ਰਿੰਸ ਸਾਹਿਬ ਰਾਜਾ ਜੀ ਜਨਾਬ ਤੁਸੀਂ ਲਾ ਜੂਸ ਕਾਂਗਰਸ ਦੇ ਜਿੱਤੇ ਰਮਲੀ ਗੰਟੂ ਦੇ ਤੁਸੀਂ ਪਹਿਲਾਂ ਆਪਣੇ ਸਾਹਮਣੇ ਹੋਏ ਠੀਕ ਹੈ ਕਈ ਸਾਲਾਂ ਤੋਂ 2008 ਤਾਨੂੰ ਪਤਾ ਹੈ ਕੱਲ ਲੱਗ ਰਿਹਾ ਹੈਗਾ ਕਿ ਇਸ ਵਾਰ ਆਪਣੇ ਸਾਹਮਣੇ ਦਾ ਕੀ ਕਹਣਾ ਕੱਲ ਵਿਸ਼ਾਲ ਜੀ ਇਹ ਜਿਹੜੀ ਹੈ ਨਾ ਇਹ ਲੜਾਈ ਇਹ ਲੜਾਈ ਵਫਾਦਾਰੀ ਤੇ ਧੋਖੇਬਾਜ਼ ਦੇ ਖਿਲਾਫ ਹੈ ਇੱਕ ਸਨੇਹ ਹੈ ਜਾਨੀ ਕਿ ਮੈਂ ਇਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਇੱਕ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ ਇਹ ਸੱਚ ਤੇ ਹੱਕ ਦੀ ਲੜਾਈ ਹੈ ਇਹ ਵਿਸ਼ਵਾਸ ਘਾਤ ਕਰਨ ਵਾਲਿਆਂ ਦੇ ਖਿਲਾਫ ਔਰ ਵਿਸ਼ਵਾਸ ਕਰਨ ਵਾਲਿਆਂ ਦੀ ਲੜਾਈ ਹੈ ਸੋ ਮੇਰੇ ਕਹਿਣ ਦਾ ਮਤਲਬ ਕੀ ਹੋਣਾ ਹੈ ਕੀ ਨਹੀਂ ਹੋਣਾ ਇਹ ਸੱਚੇ ਪਾਤਸ਼ਾਹ ਨੂੰ ਪਤਾ ਹੈ ਪਰ ਮੈਨੂੰ ਇਹ ਉਮੀਦ ਹੈ ਮੇਰਾ ਦਿਲ ਕਹਿੰਦਾ ਹੈ ਮੇਰਾ ਦਿਲ ਕਹਿੰਦਾ ਹੈ ਦਿਮਾਗ ਨਹੀਂ ਮੈਂ ਦਿਲ ਕਹਿੰਦਾ ਹੈ ਕਿ ਇਸ ਲੜਾਈ ਦੇ ਵਿੱਚ ਸੱਚ ਦੀ ਜਿੱਤ ਹੋਏਗੀ ਵਿਸ਼ਵਾਸ ਦੀ ਜਿੱਤ ਹੋਏਗੀ ਮੈਂ ਸਮਝਦਾ ਹਾਂ ਔਰ ਵਫਾਦਾਰੀ ਦੀ ਜਿੱਤ ਹੋਏਗੀ ਗਦਾਰੀ ਦੀ ਦਗਾ ਕਰਨ ਵਾਲਿਆਂ ਦੀ ਪਿੱਠ 'ਚ ਛੁਰਾ ਮਾਰਨ ਵਾਲਿਆਂ ਦੀ ਔਰ ਜਿਹੜੇ ਪੰਜਾਬੀ ਹੈ ਨਾ ਸ਼ਾਲਜੀ ਪੰਜਾਬੀ ਤਾਂ ਵਫਾਦਾਰਾਂ ਨੂੰ ਸਿਰ ਦਾ ਤਾਗ ਬਣਾ ਕੇ ਚੱਕ ਲੈਂਦੇ ਔਰ ਮੈਨੂੰ ਲੱਗਿਆ ਕਿ ਲੀਡਰ ਨੇ ਹੁਕਮ ਦਿੱਤਾ ਹੈ ਔਰ ਸਨੇਹਾ ਇਹ ਹੈ ਕਿ ਧੋਖੇਬਾਜ਼ਾਂ ਦੇ ਖਿਲਾਫ ਲੜਨਾ ਹੈ ਮੇਰੀ ਕੋਈ ਲੜਾਈ ਨਹੀਂ ਜਬਨੀ ਮਿੱਟੂ ਨਾਲ ਮੇਰੇ ਬਹੁਤ ਸਤਕਾਰਯੋਗ ਭਰਾ ਨੇ ਪਰ ਗੱਲ ਸਨੇਹ ਦੀ ਔਰ ਇਹਦੇ ਨਾਲ ਪੂਰੇ ਦੇਸ਼ 'ਚ ਸਨੇਹਾ ਜਾਣਾ ਔਰ ਇਹ ਮੋਦੀ ਦੇ ਮੋਦੀ ਸਾਹਿਬ ਜੀ ਦੇ ਮੈਂ ਸਮਝਦਾ ਕਿ युवराज के खिलाफ राजा राहुल गांधी दे सेवादार दी लड़ाई आप एक ना का नाम बता दें जरा कौन नाराज है अगर खाली आपने खाली फोन से ही मतलब के ऐसा कहना है बनाने के लिए पहली बार मैं धन्यवाद देना चाहता हूं लुधियाना के तमाम नेताओं का लड्डू बांटे गए स्वागत की तैयारियां कर दी गई और सबसे मेरी बातचीत हुई आप तब नाराज कहना आशु जी को कि अगर आशु जी मेरे कंधे के साथ कंधा लगाकर ना खड़े हुए तो नहीं, नहीं विरोधियों की उनको लगता है कि ये चाल है ऐसा कहें कि हम नाराज है देखो भाई कोई भी चुनाव लड़े हर व्यक्ति का हक बनता है ये लोकतंत्र में है चाहे कोई अमृतपाल जी है चाहे कोई और व्यक्ति है हमने अपना पार्टी का उम्मीदवार उतारा है और हमें पूर्ण विश्वास है कि खडूर साहब से क्योंकि एक धार्मिक व्यक्ति उतारा है गुरसिख व्यक्ति उतारा है जिसके बाप की जिसके दादा की उन इलाकों में उन्होंने गुरुद्वारों की सेवा की है और गुरसिख हैं मुकम्मल तौर पे गुरसिख है और हमें पूर्ण उम्मीद है कि हमारा उम्मीदवार खडूर साहब से जीत के